ਰਹੇ ਸੀ ਨਿਮਾਣਾ ਸਾਹਿਬ ਨਾਲ ਕਬੀਰ ਜੀ ਦੀ, ਕਹਿ ਕਬੀਰ ਲਲਨੀ ਕੇ ਸੁਮਨਾ ਤੋਹੀ ਕੌਣ ਪਕੜਿਓ। ਤੇ ਲਲਨੀ ਕੇ ਸੁਮਨਾ ਦਾ ਮਤਲਬ ਮਾਂ ਦੇ ਪੁੱਤਰਾ, ਤੈਨੂੰ ਫੜਿਆ ਤੇ ਕਿਸੇ ਨੇ ਨਹੀਂ, ਤੂੰ ਆਪਣੇ ਆਪ ਨੂੰ ਵੈਸੇ ਹੀ ਫਸਿਆ ਫਸਿਆ ਮਹਿਸੂਸ ਹੁੰਦਾ। ਚਾਲੀ ਪੰਜਾਹ ਸਾਲ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਜਿਹੜੀ, ਕਿਉਂਕਿ ਤੁਹਾਨੂੰ ਚੀਜ਼ਾਂ ਜਿਹੜੀਆਂ ਸਵਾਦ ਸੂਦ ਲੱਗਣੀਆਂ ਬੰਦ ਹੋ ਜਾਂਦੀਆਂ, ਜਿਹੜੀਆਂ ਪੰਜ ਸੈਂਸਿਸ ਤੁਹਾਡੀਆਂ ਕਮਜ਼ੋਰ ਹੁੰਦੀਆਂ, ਤੇ ਤੁਹਾਨੂੰ ਲੱਗਦਾ ਵੀ ਅਸੀਂ ਫਸ ਗਏ, ਫਸ ਗਏ, ਫਸ ਗਏ। ਤੇ ਕਬੀਰ ਜੀ ਕਹਿੰਦੇ ਆ ਵੀ ਤੈਨੂੰ ਫੜਿਆ ਤਾਂ ਹੈ ਨਹੀਂ, ਤੋਤੇ ਦੀ ਉਦਾਹਰਨ ਦਿੰਦੇ ਆ। ਤੇ ਮੈਂ ਇੱਕ ਥੋੜ੍ਹੀ ਜਿਹੀ ਨਜ਼ਮ ਲਿਖੀ ਸੀ ਨਿਮਾਣਾ ਸਾਹਿਬ।
ਹੂੰ ਹਾਂਜੀ ਹਾਂਜੀ।
ਉਲਝਣਾ ਨੂੰ ਸਮਝਾ ਨਾ ਰਿੰਪੇ, ਉਲਝਣਾ ਨੂੰ ਸੁਲਝਾ ਹੀ ਕੋਸ਼ਿਸ਼ ਕਰਦੇ ਆ ਯਾਰ, ਸੁਲਝਾਈਏ ਸੁਲਝਾਈਏ, ਮਸਲੇ ਹੱਲ ਕਰੀਏ, ਹੋਣੇ ਹੀ ਨਹੀਂਗੇ। ਉਲਝਣਾ ਨੂੰ ਸਮਝਾ ਨਾ ਰਿੰਪੇ, ਉਲਝਣ ਦੇ, ਤੇ ਆਪੇ ਸੁਲਝ ਰਹੀਆਂ ਨੇ ਜਿਵੇਂ ਸੁਲਝਣ।
ਹੂੰ
ਉਲਝਣਾ ਨੂੰ ਸਮਝਾ ਨਾ ਰਿੰਪੇ, ਉਲਝਣ ਦੇ, ਤੇ ਆਪੇ ਸੁਲਝ ਰਹੀਆਂ ਨੇ ਜਿਵੇਂ ਸੁਲਝ ਰਹੀਆਂ ਨੇ ਆਪੇ ਸੁਲਝਣ ਦੇ।
ਦੇ, ਦੇ।
ਇਹ ਜਿਹੜਾ ਚਾਰੇ ਪਾਸੇ ਵਾਪਰ ਰਿਹਾ ਸੀ ਤਾਂ ਕੁਝ ਕਰਨ ਵਾਲੇ ਨਹੀਂ।
ਹੂੰ ਤੂੰ ਕਰਤਾ, ਤੂੰ ਕਰਤਾ ਬਿਲਕੁਲ ਬਿਲਕੁਲ।
ਚਿੰਤਾ ਤੂੰ ਕਰਤਾ, ਤੂੰ ਕਰਨਾ ਮੈਂ ਨਹੀਂ। ਕੁਦਰਤ ਦਾ ਹੈ ਭਾਣਾ ਜਿਹੜਾ ਵਰਤ ਰਿਹਾ, ਕੁਦਰਤ ਦਾ ਹੈ ਭਾਣਾ ਜਿਹੜਾ ਵਰਤ ਰਿਹਾ, ਤੂੰ ਆਪਣਾ ਸਮਾਂ ਲੰਘਾ ਇਸ ਨੂੰ ਵਰਤਨ ਦੇ।
ਵਰਤ ਵਰਤਨ ਦੇ।
ਤੇ ਉਲਝਣਾ ਨੂੰ ਸੁਲਝਾਣਾ ਰਿੰਪੇ ਉਲਝਣ ਦੇ, ਆ ਜਿਵੇਂ ਸੁਲਝ ਰਹੀਆਂ ਨੇ ਆਪੇ ਸੁਲਝਣ ਦੇ। ਐਵੇਂ ਨਾ ਟਿੰਡ 'ਚ ਤੂੰ ਕਾਨਾ ਪਾ। ਟਿੰਡ ਹੁੰਦੀ ਆ, ਉਹਦੇ 'ਚ ਕਾਨਾ ਪਾਉਂਦੇ ਬੰਦੇ ਐਵੇਂ, ਮਤਲਬ ਐਵੇਂ ਲੱਤ ਫਸਾਉਣੀ।
ਅੱਗੇ ਲੱਤ ਫਸਾਉਣੀ ਕਿਸੇ ਦੀ। ਬਿਲਕੁਲ ਬਿਲਕੁਲ।
ਤੇ ਉਹ ਮੇਰੇ ਕਈ ਵਾਰੀ ਮੈਨੂੰ ਗੱਲ ਯਾਦ ਆ ਜਾਂਦੀ ਹੈ ਵੀ ਮੈਂ ਵੀ ਲੱਤਾਂ ਬਹੁਤ ਫਸਾਉਂਦਾ ਹੁੰਦਾ ਸੀ, ਤੇ ਵੀ ਸਾਡੇ ਬਜ਼ੁਰਗ ਕਹਿੰਦੇ, ਰਿੰਪੇ ਤੂੰ ਕਲੇਸ਼ ਹੀ ਪਾਉਣਾ। ਐਵੇਂ ਨਾ ਟਿੰਡ ਵਿੱਚ ਤੂੰ ਕਾਨਾ ਪਾ ਬੰਟੇ।
ਹਾਂਜੀ ਹਾਂਜੀ।
ਐਵੇਂ ਨਾ ਟਿੰਡ ਵਿੱਚ ਤੂੰ ਕਾਨਾ ਪਾ, ਕਿਸਮਤ ਨੂੰ ਆਪਣੀ ਰਾਹਾਂ ਤੇ ਚੱਲਣ ਦੇ, ਤੇ ਆਪੇ ਸੁਲਝ ਰਹੀਆਂ ਨੇ ਜਿਵੇਂ
ਹਾਂਜੀ। ਸੁਲਝਣ ਦੇ।
ਵਾਹ ਜੀ ਵਾਹ।
ਆਪਣੀਆਂ ਸਿਆਣਪਾਂ ਨੂੰ ਪਰੇ ਰੱਖ, ਆਪਣੀਆਂ ਸਿਆਣਪਾਂ ਨੂੰ ਪਰੇ ਰੱਖ ਤੇ ਬੱਚਿਆਂ ਨੂੰ ਗਲਤੀ ਕਰ ਸੁਧਰਨ ਦੇ।
ਬਿਲਕੁਲ।
ਤੇ ਜਿਵੇਂ ਸਹਿਜਤਾ।
ਬਾਣੀ ਚ ਲਿਖਿਆ, ਸਹਿਜ ਸਿਆਣਪਾ ਲੱਖ ਹੋਏ ਤੇ ਇੱਕ ਨਾ ਚੱਲੇ ਨਾਲ।
ਬਿਲਕੁਲ ਬਿਲਕੁਲ।
ਵੀ ਤੁਹਾਡੀ ਸਿਆਣਪ ਨੂੰ ਨਹੀਂ ਚੱਲਦੀ ਨਾਲ।
ਆਪਣੀਆਂ ਸਿਆਣਪਾਂ ਨੂੰ ਨਿਮਾਣਾ ਪਰੇ ਰੱਖ, ਬੱਚਿਆਂ ਨੂੰ ਗਲਤੀ ਕਰ ਸੁਧਰਨ ਦੇ।
ਪਰੇ ਰੱਖ,
ਐਵੇਂ ਨਾ ਕੰਧਾਂ ਨਾਲ ਤੂੰ ਟੱਕਰਾਂ ਮਾਰ, ਐਵੇਂ ਨਾ ਕੰਧਾਂ ਨਾਲ ਤੂੰ ਟੱਕਰਾਂ ਮਾਰ, ਮੰਨਦਾ ਹੈ ਜੋ ਜਿਹੜਾ ਖੁਦਾ ਮੰਨਣ।
ਹੂੰ ਮੰਨਣ ਦੇ।
ਮੰਨਣ।
ਕੋਈ ਅੱਲਾਹ ਕਹਿੰਦਾ, ਕੋਈ ਰੱਬ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ।
ਐਵੇਂ ਨਾ ਕੰਧਾਂ 'ਚ ਤੂੰ ਟੱਕਰਾਂ ਮਾਰ ਬੰਟੇ।
ਬਿਲਕੁਲ, ਬਿਲਕੁਲ। ਬਿਲਕੁਲ, ਮੈਂ ਨਹੀਂ ਮਾਰ ਮੈਂ ਨਹੀਂ ਮਾਰਦਾ, ਮੰਨਣ ਦੇ।
ਮੰਨਦਾ ਹੈ ਜੋ ਜਿਹੜਾ ਖੁਦਾ ਕਾਗਜ਼ ਦੀ ਕਿਸ਼ਤੀ ਵਾਂਗੂ ਵਹਿਣਾ ਸਿੱਖ।
ਬਿਲਕੁਲ।
ਕਾਗਜ਼ ਦੀ ਕਿਸ਼ਤੀ ਵਾਂਗ, ਜਿਹਦਾ ਜ਼ੋਰ ਹੀ ਕੋਈ ਨਹੀਂ।
ਬਿਲਕੁਲ।
ਕਾਗਜ਼ ਦੀ ਕਿਸ਼ਤੀ ਵਾਂਗੂ ਵਹਿਣਾ ਸਿੱਖ, ਨਦੀ ਦੀ ਧਾਰਾ ਨਾਲ ਮਲਾਹ ਨੂੰ ਠੱਲਣ ਦੇ।
ਚੱਲਣ ਦੇ ਵੀ ਤੋਰਨ ਦੇ।
ਹਾਂ, ਮਲਾਹ ਕੌਣ ਹੈ? ਕੁਦਰਤ ਹੈ। ਉਹ ਨਦੀ ਦੀ ਧਾਰਾ ਨਾਲ ਤੁਹਾਨੂੰ ਚਲਾਈ ਜਾਂਦੀ ਹੈ।
ਬਸ।
ਕਾਗਜ਼ ਦੀ ਕਿਸ਼ਤੀ ਵਾਂਗੂ ਵਹਿਣਾ ਸਿੱਖ, ਨਦੀ ਦੀ ਧਾਰਾ ਨਾਲ ਮਲਾਹ ਨੂੰ ਠੱਲਣ ਦੇ। ਆਪਣਾ ਹੁਕਮ ਚਲਾਣਾ ਰਿ- ਰਿੰਪੇ ਮੰਨਣਾ ਸਿੱਖ।
ਹੂੰ
ਆਪਣਾ ਹੁਕਮ ਚਲਾਣਾ ਰਿੰਪੇ ਮੰਨਣਾ ਸਿੱਖ, ਵਿਧੀ ਦੇ ਵਿਧਾਨ ਦੇ ਆਖੇ ਨੂੰ ਮੰਨਣ ਦੇ।
ਹੁਕਮੇ ਅੰਦਰ ਸਭ ਕੋ, ਇਹ ਹੁਕਮ 'ਚ ਸਾਰਾ ਕੁਝ ਹੋ ਰਿਹਾ ਵੀ ਆਪਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਾਹਰ ਹੁਕਮ ਨਾ ਕੋਈ। ਆਪਣਾ ਹੁਕਮ ਚਲਾਣਾ, ਵਿਧੀ ਦੇ ਵਿਧਾਨ ਦੇ ਆਖੇ ਨੂੰ ਮੰਨਣ ਦੇ। ਜਵਾਰ ਦੇ ਸਮੁੰਦਰ ਦੇ ਵਿੱਚ ਜਵਾਰ ਭਾਟਾ ਹੁੰਦਾ ਹੈ।
ਜਵਾਰ
ਹੂੰ।
ਆਇਆ ਹੈ ਜੇ ਜਵਾਰ, ਆਇਆ ਹੈ ਜਵਾਰ ਜੇ ਸਮੁੰਦ ਦੇ ਪਾਣੀ ਵਿੱਚ।
ਹਾਂਜੀ।
ਆਇਆ ਹੈ ਜਵਾਰ ਜੇ ਸਮੁੰਦ ਦੇ ਪਾਣੀ ਵਿੱਚ, ਮੁਰਦਾ ਹੋ ਜਾ ਜਿਸਮ ਨੂੰ ਆਪਣੇ ਝੱਲਣ ਦੇ।
ਹਾਂ ਚੱਲਣ ਦੇ।
ਜੇ ਮਾੜੀਆਂ ਮਾੜੇ ਹਾਲਾਤ ਪੈਦਾ ਹੋ ਜਾਏ ਤੇ ਮੁਰਦੇ ਹੋ ਜਾਓ, ਸੋਚੋ ਹੀ ਨਾ, ਮਰ ਗਿਆ, ਮਰ ਗਿਆ, ਮਰ ਗਿਆ।
ਉਹ ਆਪੇ ਉਹ ਉਹ ਤਰ ਜਾਂਦਾ ਫਿਰ।
ਆਪੇ ਆਪੇ ਤਰ ਜਾਂਦਾ ਹੈ।
ਉਹ ਤਰ ਜਾਂਦਾ।
ਤਰ ਜਾਂਦਾ।
ਜਿਹੜਾ ਜਿਉਣ ਦੀ ਕੋਸ਼ਿਸ਼ ਕਰਦਾ, ਡੁੱਬ ਜਾਂਦਾ।
ਜਿਹੜੇ ਹੱਥ ਪੈਰ ਮਾਰਦਾ ਹੈ, ਉਹ ਡੁੱਬ ਜਾਂਦਾ।
ਉਹ ਡੁੱਬ ਜਾਂਦਾ। ਬਿਲਕੁਲ।
ਆਇਆ ਹੈ ਜੇ ਸੁ- ਜਵਾਰ, ਆਇਆ ਹੈ ਜਵਾਰ ਜੇ ਸਮੁੰਦਰ ਵਿੱਚ, ਸਮੁੰਦਰ ਦੇ ਪਾਣੀ ਵਿੱਚ, ਮੁਰਦਾ ਹੋ ਜਾ ਜਿਸਮ ਨੂੰ ਆਪਣੇ ਝੱਲਣ ਦੇ। ਮੱਸਿਆ ਤੇ ਪੁੰਨਿਆ, ਮੱਸਿਆ ਤੇ ਪੁੰਨਿਆ ਦੋ ਪਹਿਲੂ ਹਨ।
ਬਿਲਕੁਲ, ਹਨੇਰਾ ਸਵੇਰਾ।
ਮਤਲਬ ਤੁਹਾਨੂੰ ਕਿ ਜੇ ਤੁਸੀਂ ਹਨੇਰਾ ਦੇਖੋਗੇ, ਤੁਹਾਨੂੰ ਹਨੇਰਾ ਦਿਸੂਗਾ, ਮਰ ਗਿਆ, ਮਰ ਗਿਆ। ਜੇ ਸਵੇਰਾ ਦੇਖੋਗੇ, ਚੜ੍ਹਦੀ ਕਲਾ ਚ ਰਹੋਗੇ, ਤਾਂ ਤੁਹਾਨੂੰ ਚੜ੍ਹਦੀ ਕਲਾ ਨਜ਼ਰ ਆਊਗੀ। ਮੱਸਿਆ ਤੇ ਪੁੰਨਿਆ ਦੋ ਪਹਿਲੂ ਹਨ, ਚੜ੍ਹਦੀ ਤੇ ਲਹਿੰਦੀ ਕਲਾ ਹੈ ਮੰਨਣ ਤੇ।
ਹੂੰ ਮੰਨਣ ਤੇ।
ਜੇ ਤੁਸੀਂ ਮੰਨ ਲਿਆ ਵਾਲੇ ਵਿਚਾਰੇ ਪਾਸੇ ਦੁਨੀਆ ਮਾੜੀ ਮਾੜੀ ਹੈ, ਬੰਦਾ ਮਾੜਾ ਮਾੜਾ, ਤੁਹਾਡੇ ਮੰਨਣ ਤੇ ਡਿਪੈਂਡ ਕਰਦਾ ਹੈ। ਚੜ੍ਹਦੀ ਤੇ ਲਹਿੰਦੀ ਕਲਾ ਹੈ ਮੰਨਣ ਤੇ, ਮੁਰਦਾ ਹੋ ਜਾ ਜਿਸਮ ਨੂੰ ਆਪਣੇ ਝੱਲਣ ਦੇ।
ਵਾਹ ਜੀ ਵਾਹ, ਵਾਹ ਵਾਹ।
ਕੁਦਰਤ ਦੀ ਸੁਰ ਨਾਲ ਸੁਰ ਮਿਲਾ ਰਿੰਪੇ।
ਵਾਹ।
ਕੁਦਰਤ ਦੀ ਸੁਰ ਨਾਲ ਸੁਰ ਮਿਲਾ ਰਿੰਪੇ, ਜਗਤ ਤਮਾਸ਼ਾ ਜਿਵੇਂ ਹੈ ਚੱਲਦਾ ਚੱਲਣ ਦੇ, ਤੇ ਮੁਰਦਾ ਹੋ ਜਾ ਜਿਸਮ ਨੂੰ ਆਪਣੇ ਚੱਲਣ ਦੇ।
ਵਾਹ ਪੰਜਤੂਰੀ ਸਾਹਿਬ, ਵਾਹ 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 ਪੰਜਤੂਰੀ ਸਾਹਿਬ।
Thank you, thank you, ਚਾਹ ਪਿਆ ਕੇ ਲਿਆ।